ਸਾਰਾ ਕਾਰ ਮੇਲੇ ਦਾ ਰੇਟ ਹੈ ਜੀ ਇਹ, ਸਾਰਾ ਕਾਰ ਮੇਲੇ ਦਾ। ਆ ਗਿਆ ਮੇਲਾ ਜੀ 12 ਅਕਤੂਬਰ ਦਾ ਤੇ ਬਹੁਤ ਸੋਹਣਾ ਸਟਾਕ ਆ ਰਿਹਾ ਔਰ ਇਸ ਵਾਰ ਤੁਹਾਡੇ ਨਾਲ ਪ੍ਰੋਮਿਸ ਕਰਿਆ ਵੀ ਤੁਹਾਨੂੰ ਦਵਾਂਗੇ ਡੀਲਰ ਰੇਟ ਦੀਆਂ ਕਾਰਾਂ। ਆਜੋ ਤੁਹਾਨੂੰ ਦਿਖਾਉਂਦੇ ਆ ਕਿਹੜੀ ਕਿਹੜੀ ਗੱਡੀ ਉੱਥੇ ਆ ਰਹੀ ਹੈ। ਸਲੈਰੀਓ 2017 ਆਟੋਮੈਟਿਕ ਆ ਰਹੀ ਹੈ ਜੀ 3.5 ਲੱਖ ਰੁਪਏ ਦੀ ਸਾਰੀ। ਤੇ ਇੱਧਰ ਆ ਗਈ ਜੀ ਆਪਣਾ i20, 1,80,000 ਰੁਪਏ ਦੀ, 3 ਲੱਖ 60 65 ਹਜ਼ਾਰ ਰੁਪਏ ਦੀ ਰੇਂਜ 'ਚ 2014 ਮਾਡਲ ਪੈਟਰੋਲ ਸਵਿਫਟ। ਇੱਧਰ ਇਟੀਓਸ ਤੁਸੀਂ ਦੇਖ ਰਹੇ ਹੋ ਜੀ, 4,90,000 ਰੁਪਏ ਦੀ 2018 ਮਾਡਲ, 2,10,000 ਰੁਪਏ ਦੀ ਰੈਪਿਡ ਤੁਹਾਨੂੰ 2012 ਮਾਡਲ, 2,30,000 ਰੁਪਏ ਦੀ ਗੱਡੀ ਤੁਹਾਨੂੰ ਦਵਾਂਗੇ ਜੀ 15 ਮਾਡਲ ਕਾਰ। ਫੀਗੋ ਆਊਗੀ ਜੀ ਤੁਹਾਡੇ ਨਾਲ 1,05,000 ਰੁਪਏ ਦੀ ਜੀ। ਸਾਰਾ ਕਾਰ ਮੇਲੇ ਦਾ ਰੇਟ ਹੈ ਜੀ ਇਹ, ਸਾਰਾ ਕਾਰ ਮੇਲੇ ਦਾ। ਤੁਹਾਨੂੰ ਦਵਾਂਗੇ ਜੀ 1.5 ਲੱਖ ਰੁਪਏ ਦੀ ਗੱਡੀ। ਆਹ ਦਵਾਂਗੇ ਤੁਹਾਨੂੰ ਇਹ 3,10,000 ਰੁਪਏ ਦੀ 15 ਮਾਡਲ ਗੱਡੀ। ਆਹ ਦਵਾਂਗੇ ਜੀ 12 ਮਾਡਲ 2.5 ਲੱਖ ਰੁਪਏ ਦੀ ਗੱਡੀ। XUV 2018 ਦਵਾਂਗੇ ਜੀ 6,60,000 ਰੁਪਏ। ਨਿਊ ਸ਼ੇਪ ਦੀ ਤੁਹਾਨੂੰ 800 ਆਲਟੋ ਦਵਾਂਗੇ ਜੀ 1,90,000 ਰੁਪਏ ਦੀ। 18 ਮਾਡਲ ਸਪੋਰਟਸ i20, 65,000 ਚੱਲੀ, 19 ਦੀ ਰਜਿਸਟਰਡ, 5.25 ਲੱਖ, 5,75,000 ਰੁਪਏ ਤੁਹਾਨੂੰ ਦਵਾਂਗੇ 18 ਮਾਡਲ VDI optional model ਦੀ ਫਸਟ ਓਨਰ ਗੱਡੀ। 2013 ਜੀ 2 ਲੱਖ ਰੁਪਏ ਦੀ। 2018 5.25 ਲੱਖ ਰੁਪਏ ਦੀ। 2011 ਜੀ 2.5 ਲੱਖ ਰੁਪਿਆ ਲੌਰਾ ਲੱਖ ਰੁਪਏ ਦੀ। 4,90,000 ਰੁਪਏ ਦੀ 2016 ਮਾਡਲ ਸਵਿਫਟ। 17 ਮਾਡਲ ਸਵਿਫਟ ਜੀ ਵਿਦ ਅਲਾਏ 4 ਲੱਖ ਰੁਪਏ ਦੀ। 2,35,000 ਰੁਪਏ ਦੀ i20 2012 model ਪਹਿਲੇ ਨੂੰ। 11 ਮਾਡਲ ਰਿਟਜ਼ ਜੀ 2 ਲੱਖ ਰੁਪਏ ਦੀ। ਇੰਡੀਕਾ ਜੀ 2012 ਮਾਡਲ 80,000। Honda city 2008 model automatic ਤੇ 1,25,000। 2016 ਮਾਡਲ ਡਿਜ਼ਾਇਰ 4,45,000 ਰੁਪਏ ਦੀ। ਇੰਡੀਗੋ CS 90,000। Honda Amaze 2.5 lakh ਰੁਪਏ ਦੀ। Honda Amaze 2.5 lakh. 2017 model Etios ਜੀ 4,90,000 ਰੁਪਏ ਦੀ। ਕਰੇਟਾ 8,35,000 ਰੁਪਏ ਦੀ। 2015 ਮਾਡਲ ਜੀ ਸਵਿਫਟ ਸਿਰਫ 2,90,000 ਰੁਪਏ ਦੀ। ਪੋਲੋ 2014 ਮਾਡਲ ਪੋਲੋ 3.25 ਲੱਖ ਰੁਪਏ ਦੀ। 11 ਮਾਡਲ ਪੈਟਰੋਲ ਰਿਟਜ਼ ਸਿਰਫ 2 ਲੱਖ ਰੁਪਏ ਦੀ। 3 ਲੱਖ ਰੁਪਏ ਦੀ ਤੁਹਾਨੂੰ ਦਵਾਂਗੇ K10 19 model. 18 model accent ਤੇ 3.5 ਲੱਖ ਰੁਪਏ ਪਰਮਿਟ ਵਾਲੀ। ਲਓ ਜੀ, 2011 ਮਾਡਲ ਪੋਲੋ 1,65,000 ਰੁਪਏ ਦੀ। 99 ਮਾਡਲ ਮਰੂਤੀ ਪਾਸਿੰਗ ਵਾਲੀ ਜੀ 55,000 ਰੁਪਏ ਦੀ, ਆਲ ਓਰੀਜਨਲ। 2021 22 ਦੀ ਰਜਿਸਟਰਡ ਡੀਜ਼ਲ i20 6.5 lakh. 12 model Ritz 1,75,000 ਰੁਪਏ ਦੀ।
2011 ਮਾਡਲ i20 diesel ਦੇ ਵਿੱਚ, ਸਪੋਰਟਸ ਮਾਡਲ ਦੇ ਵਿੱਚ, 2,40,000 ਰੁਪਏ ਜੀ।
ਨਾ, 1.15 ਦੀ ਪੱਕੀ।
2008 ਮਾਡਲ i10, 1,35,000 ਰੁਪਏ। 5 ਮਾਡਲ ਸੈਂਟਰੋ ਜੀ, 80,000 ਰੁਪਏ ਦੀ। 4 ਮਾਡਲ ਸੈਂਟਰੋ ਜੀ, 75,000 ਰੁਪਏ। 2011 ਮਾਡਲ i10, 1,35,000 ਰੁਪਏ। 14 ਮਾਡਲ K10 ਜੀ, 2,40,000 ਰੁਪਏ ਦੀ। 2011 ਮਾਡਲ K10, 1,80,000 ਰੁਪਏ। 2019 ਮਾਡਲ 800 ਆਲਟੋ ਪਰਮਿਟ ਵਾਲੀ ਜੀ, 2,40,000 ਰੁਪਏ। 2018 ਮਾਡਲ K10 ਜੀ, ਅਲਾਏ ਵੀਲ ਪਏ ਹੋਏ ਨੇ, ਆਟੋਮੈਟਿਕ ਦੇ ਵਿੱਚ, 3.5 ਲੱਖ ਰੁਪਏ ਦੀ। 2010 ਬਟਾ 11 ਸੈਂਟਰੋ ਜੀ, 1 ਲੱਖ ਰੁਪਏ ਦੀ।